ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਮਨ ਫੈਸ਼ਨ ਕਲਾਥ ਹਾਊਸ, ਅਮਨ ਫੈਸ਼ਨ ਕਲਾਥ ਹਾਊਸ, ਅਤਲਾ ਕਲਾਂ, ਲਾਲੂ ਪੱਤੀ ਧਰਮਸ਼ਾਲਾ ਦੇ ਸਾਹਮਣੇ ਬਿਲਕੁਲ ਜੀ, ਅਤਲਾ ਕਲਾਂ। ਨਵੇਂ ਨਵੇਂ ਡਿਜ਼ਾਈਨ 'ਚ ਫੈਂਸੀ ਸੂਟ, ਦੁਪੱਟੇ, ਸਲਵਾਰਾਂ, ਕਮੀਜ਼, ਕੰਬਲ, ਤੌਲੀਏ, ਬੈੱਡ ਸ਼ੀਟ, ਕੁੜਤੇ ਪਜਾਮੇ, ਫੁੱਲ ਵੈਲ, ਪੱਗਾਂ, ਲੋਈਆਂ, ਹਰ ਪ੍ਰਕਾਰ ਦਾ ਕੱਪੜਾ ਬਾਜ਼ਾਰ ਨਾਲੋਂ ਸਸਤਾ ਮਿਲਦਾ ਜੀ। ਤੇ 2-2, 250-250 ਵਾਲੇ ਸੂਟਾਂ ਨਾਲ, ਕਾਟਨ ਦੀਆਂ ਚੁੰਨੀਆਂ ਨਾਲ ਸੇਲ ਲੱਗੀ ਹੋਈ ਹੈ। ਜਿਹੜਾ ਸੂਟ 700 ਦਾ ਸੀਗਾ, ਉਹ 300 ਦੀ ਸੇਲ, ਜਿਹੜਾ 550 ਦਾ ਸੀ, ਉਹ 250 ਦੀ ਸੇਲ। ਤੇ ਸੇਲ 'ਚੋਂ ਤੁਸੀਂ ਕੱਪੜਾ ਖਰੀਦ ਕੇ ਲਾਹਾ ਲੈ ਸਕਦੇ ਹੋ ਜੀ। ਅਤਲਾ ਕਲਾਂ ਲਾਲੂ ਪੱਤੀ ਧਰਮਸ਼ਾਲਾ ਦੇ ਕੋਲੇ ਆ ਇਹ। ਤੇ ਆਹ ਕੰਟੈਕਟ ਨੰਬਰ ਹੈ ਜੀ, 9815535493, 9815535493। ਸੇਲ ਲੱਗ ਚੁੱਕੀ ਹੈ ਬਿਲਕੁਲ, ਨਵੇਂ ਨਵੇਂ ਡਿਜ਼ਾਈਨਾਂ ਦੇ, ਨਵੇਂ ਨਵੇਂ ਸੋਹਣੇ ਸੋਹਣੇ ਕੱਪੜਿਆਂ ਦੀ ਸੇਲ ਲੱਗ ਚੁੱਕੀ ਹੈ ਜੀ। 250-250 ਦੇ, 300-300 ਦੇ ਦੁਪੱਟਿਆਂ ਨਾਲ ਬਹੁਤ ਸੋਹਣੇ ਕਾਟਨ ਦੇ ਸੂਟ ਆਏ ਆ ਜੀ।